ਮੈਂ ਪਹਿਲਾਂ ਤਾਂ ਸਾਰੇ ਸਾਡੇ ਵੋਟਰਾਂ ਦਾ ਬਹੁਤ ਧੰਨਵਾਦ ਕਰਦਾ ਲੁਧਿਆਣੇ ਵੈਸਟ ਵਾਲਿਆਂ ਦਾ। ਇਸ ਗਰਮੀ 'ਚ ਵੀ ਨਿਕਲ ਕੇ ਉਹਨਾਂ ਨੇ ਵੋਟ ਪਾ ਰਹੇ ਨੇ। ਇਸ ਵੇਲੇ 3 ਵਜੇ ਦਾ ਸਮਾਂ ਹੈ ਤੇ ਸਾਡੇ ਕੋਲ ਤਕਰੀਬਨ 3 ਘੰਟੇ ਨੇ, ਤੇ ਜਿਸ ਹਿਸਾਬ ਨਾਲ ਅੰਕੜੇ ਆ ਰਹੇ ਇਲੈਕਸ਼ਨ ਕਮਿਸ਼ਨ ਦੇ, ਉਹਦੇ ਹਿਸਾਬ ਨਾਲ ਪੋਲਿੰਗ ਬਹੁਤ ਘੱਟ ਹੋ ਰਹੀ ਹੈ ਪਰਸੈਂਟੇਜ ਵਾਈਜ਼। ਤੇ ਮੈਂ ਆਪਣੇ ਸਾਰੇ ਵੋਟਰਾਂ ਨੂੰ, ਖਾਸ ਤੌਰ ਤੇ BJP ਦੇ ਵੋਟਰ, ਆਪਣੀ ਆਪਣੀ ਕੀਮਤੀ ਵੋਟ ਜ਼ਰੂਰ ਨਿਕਲੋ। ਇਹਦੇ ਨਾਲ ਨਰਿੰਦਰ ਮੋਦੀ ਜੀ ਨੂੰ ਤਾਕਤ ਮਿਲਣੀ ਹੈ। ਇਹਦੇ ਨਾਲ ਉਹਨਾਂ ਨੇ ਦੁਨੀਆ 'ਚ ਜਿਹੜਾ ਉਹ ਤਿਰੰਗਾ ਲੈ ਕੇ ਆਪਣੇ ਮੋਢੇ ਤੇ ਰੱਖ ਕੇ ਜਾ ਰਹੇ ਆ, ਉਹਦੇ ਨਾਲ ਉਹਨਾਂ ਦਾ ਵਿਸ਼ਵਾਸ ਹੋਰ ਦੁੱਗਣਾ ਤਿੱਗਣਾ ਹੋਊ ਵੀ Punjab 'ਚ ਵੀ ਅਸੀਂ ਸੀਟ ਜਿੱਤੀ ਹੈ। ਇਸ ਕਰਕੇ ਮੇਰੇ BJP ਦੇ ਵਰਕਰ ਜਿੰਨੇ ਵੀ ਵੋਟਾਂ ਭੁਗਤਾਉਣ ਦੇ ਕੰਮ ਤੇ ਲੱਗੇ ਆ, ਉਹ ਹਰ ਘਰ ਦਾ ਕੁੰਡਾ ਖੜਕਾਉਣ, ਹਰ ਘਰ ਜਾ ਕੇ ਬੇਨਤੀ ਕਰਨ ਤੇ ਉਹਨਾਂ ਨੂੰ ਪੋਲਿੰਗ ਬੂਥ ਤੇ ਵੋਟ ਪਾਉਣ ਲੈ ਕੇ ਜਾਣ। 3 ਘੰਟੇ ਦਾ ਸਮਾਂ ਆਪਣੇ ਕੋਲ ਹੈਗਾ ਏ। ਤੇ ਮੈਂ ਫੇਰ ਇੱਕ ਵਾਰੀ ਬੜੇ ਜ਼ੋਰ ਨਾਲ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਵੋਟਰਾਂ ਨੂੰ, ਉਹ ਵੋਟ ਆਪਣੀ ਜਿਹੜੀ ਆ ਉਹ ਜ਼ਰੂਰ, ਇਹ ਵੋਟ ਤੋਂ ਉੱਤੇ ਫਿਰ ਕਹਿੰਦੇ ਆਪਾਂ ਕੋਈ ਗਲਤ ਬੰਦਾ ਚੁਣਿਆ ਗਿਆ, ਕੋਈ ਐਸਾ ਬੰਦਾ ਚੁਣਿਆ ਕਿ ਜੇ ਹੁਣ ਆਪਾਂ ਵੋਟ ਪਾਉਣ ਨਹੀਂ ਜਾਵਾਂਗੇ ਫਿਰ ਉਹ ਕਸੂਰ ਕਿਹਦਾ ਹੋਊਗਾ? ਕਸੂਰ ਫਿਰ ਉਹ ਤੁਹਾਡਾ ਮੰਨਿਆ ਜਾਊਗਾ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਜ਼ਰੂਰ ਕਰੋ, ਜ਼ਰੂਰ ਕਰੋ। ਮੈਂ ਪਹਿਲਾਂ ਤਾਂ ਸਾਰੇ ਸਾਡੇ ਵੋਟਰਾਂ ਦਾ ਬਹੁਤ ਧੰਨਵਾਦ ਕਰਦਾ ਲੁਧਿਆਣੇ ਵੈਸਟ ਵਾਲਿਆਂ ਦਾ। ਇਸ ਗਰਮੀ 'ਚ ਵੀ ਨਿਕਲ ਕੇ ਉਹਨਾਂ ਨੇ ਵੋਟ ਪਾ ਰਹੇ ਨੇ। ਇਸ ਵੇਲੇ 3 ਵਜੇ ਦਾ ਸਮਾਂ ਹੈ ਤੇ ਸਾਡੇ ਕੋਲ ਤਕਰੀਬਨ 3 ਘੰਟੇ ਨੇ, ਤੇ ਜਿਸ ਹਿਸਾਬ ਨਾਲ ਅੰਕੜੇ ਆ ਰਹੇ ਇਲੈਕਸ਼ਨ ਕਮਿਸ਼ਨ ਦੇ, ਉਹਦੇ ਹਿਸਾਬ ਨਾਲ ਪੋਲਿੰਗ ਬਹੁਤ ਘੱਟ ਹੋ ਰਹੀ ਹੈ ਪਰਸੈਂਟੇਜ ਵਾਈਜ਼। ਤੇ ਮੈਂ ਆਪਣੇ ਸਾਰੇ ਵੋਟਰਾਂ ਨੂੰ, ਖਾਸ ਤੌਰ ਤੇ BJP ਦੇ ਵੋਟਰ, ਆਪਣੀ ਆਪਣੀ ਕੀਮਤੀ ਵੋਟ ਜ਼ਰੂਰ ਨਿਕਲੋ। ਇਹਦੇ ਨਾਲ ਨਰਿੰਦਰ ਮੋਦੀ ਜੀ ਨੂੰ ਤਾਕਤ ਮਿਲਣੀ ਹੈ। ਇਹਦੇ ਨਾਲ ਉਹਨਾਂ ਨੇ ਦੁਨੀਆ 'ਚ ਜਿਹੜਾ ਉਹ ਤਿਰੰਗਾ ਲੈ ਕੇ ਆਪਣੇ ਮੋਢੇ ਤੇ ਰੱਖ ਕੇ ਜਾ ਰਹੇ ਆ, ਉਹਦੇ ਨਾਲ ਉਹਨਾਂ ਦਾ ਵਿਸ਼ਵਾਸ ਹੋਰ ਦੁੱਗਣਾ ਤਿੱਗਣਾ ਹੋਊ ਵੀ Punjab 'ਚ ਵੀ ਅਸੀਂ ਸੀਟ ਜਿੱਤੀ ਹੈ। ਇਸ ਕਰਕੇ ਮੇਰੇ BJP ਦੇ ਵਰਕਰ ਜਿੰਨੇ ਵੀ ਵੋਟਾਂ ਭੁਗਤਾਉਣ ਦੇ ਕੰਮ ਤੇ ਲੱਗੇ ਆ, ਉਹ ਹਰ ਘਰ ਦਾ ਕੁੰਡਾ ਖੜਕਾਉਣ, ਹਰ ਘਰ ਜਾ ਕੇ ਬੇਨਤੀ ਕਰਨ ਤੇ ਉਹਨਾਂ ਨੂੰ ਪੋਲਿੰਗ ਬੂਥ ਤੇ ਵੋਟ ਪਾਉਣ ਲੈ ਕੇ ਜਾਣ। 3 ਘੰਟੇ ਦਾ ਸਮਾਂ ਆਪਣੇ ਕੋਲ ਹੈਗਾ ਏ। ਤੇ ਮੈਂ ਫੇਰ ਇੱਕ ਵਾਰੀ ਬੜੇ ਜ਼ੋਰ ਨਾਲ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਵੋਟਰਾਂ ਨੂੰ, ਉਹ ਵੋਟ ਆਪਣੀ ਜਿਹੜੀ ਆ ਉਹ ਜ਼ਰੂਰ, ਇਹ ਵੋਟ ਤੋਂ ਉੱਤੇ ਫਿਰ ਕਹਿੰਦੇ ਆਪਾਂ ਕੋਈ ਗਲਤ ਬੰਦਾ ਚੁਣਿਆ ਗਿਆ, ਕੋਈ ਐਸਾ ਬੰਦਾ ਚੁਣਿਆ ਕਿ ਜੇ ਹੁਣ ਆਪਾਂ ਵੋਟ ਪਾਉਣ ਨਹੀਂ ਜਾਵਾਂਗੇ ਫਿਰ ਉਹ ਕਸੂਰ ਕਿਹਦਾ ਹੋਊਗਾ? ਕਸੂਰ ਫਿਰ ਉਹ ਤੁਹਾਡਾ ਮੰਨਿਆ ਜਾਊਗਾ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਜ਼ਰੂਰ ਕਰੋ, ਜ਼ਰੂਰ ਕਰੋ।